ਹਾਂਜੀ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਰਾਤ ਦਾ ਟਾਈਮ ਹੋ ਚੁੱਕਿਆ, ਮਸ਼ੀਨ ਆਪਾਂ ਨੇ ਆਪਣੇ ਵਾਲੀ ਇੱਧਰ ਖੜਾਤੀ ਸੀਗੀ, ਆਪਣੀ ਮਸ਼ੀਨ ਆ ਖੜੀ ਹੈ ਤੇ ਆਪਾਂ ਜਿਹਦੇ ਕੋਲੇ ਆਏ ਹੋਏ ਆ ਦੋਸਤ ਕੋਲ, ਤੇ ਇਹ ਉਹਦੀ ਮਸ਼ੀਨ ਹੈਗੀ, ਇਹ ਵੀ ਪੰਜਾਹ ਆ। ਤੇ ਇਹ ਉਹ ਆਪਣੀ ਮਸ਼ੀਨ ਹੈਗੀ ਸੈਂਕਰੋ ਸਮਾਰਟ ਹੈ, ਵਿਦਆਊਟ ਸੈਂਕਰੋ ਸਮਾਰਟ ਹੈ ਮਸ਼ੀਨ। ਤੇ ਦਿਨ ਦਿਨ ਇਹ ਮਸ਼ੀਨ ਚਲਾਉਂਦੇ ਤੇ ਰਾਤ ਨੂੰ ਵਰਕ ਕਰਦੇ ਨੇ। ਤੇ ਇਹਦਾ ਕੁਝ ਕੁ ਸਮਾਨ ਟੁੱਟ ਗਿਆ ਸੀਗਾ ਕਾਟਰ ਦਾ, ਤੇ ਇਹਨਾਂ ਦੀ ਆਪਦੀ ਵਰਕਸ਼ਾਪ ਖੋਲੀ ਹੋਈ ਹੈ ਤੇ ਇਹ ਕੰਮ ਕਰ ਰਹੇ ਨੇ। ਆ ਇਹਦੇ ਬੰਦੇ ਰੱਖੇ ਹੋਏ ਨੇ, ਉਹ ਮਸ਼ੀਨ ਦਾ ਮਾਲਕ ਆ ਉਹ। ਹਾਂ ਬਾਬੇ, ਟਿੱਪ ਦਾ ਕੰਮ ਕਰੀ ਜਾਂਦੇ ਹੈ। ਇਹ ਵੀ ਦਿਨ ਰਾਤ ਲੱਗੇ ਦਾ, ਬਹੁਤ ਮਿਹਨਤੀ ਬੰਦਾ ਯਾਰ ਹਨਾ ਇਹ। ਇਹਦੇ ਕੋਲ ਕਿੰਨੇ ਟਰੈਕਟਰ ਨੇ? ਅੱਠ ਦਸ ਟਰੈਕਟਰ ਨੇ ਤੇ ਮਸ਼ੀਨਾਂ ਇੱਕ ਕੰਬਾਈਨ ਹੋ ਗਈ ਨਾ, ਹੈ ਮਸ਼ੀਨ ਇੱਕ ਹੋ ਗਈ ਇਹਦੇ ਕੋਲੇ। ਇਹ ਮਿਹਨਤੀ ਬਹੁਤ ਆ ਯਾਰ ਬੰਦਾ ਨਾ ਇਹ। ਆਹ ਮਸ਼ੀਨ ਡਰਾਈਵਰ ਆ ਨਾ, ਮਸ਼ੀਨ ਡਰਾਈਵਰ ਆਪਰੇਟਰ ਆ ਵੀ ਆਪਰੇਟਰ ਹੀ ਲਾਦਾ ਚੇਲਾ ਹੋਏ ਯਾਰ ਹਨਾ ਵਿਚਾਰਾ। ਮਿਹਨਤ ਬਹੁਤ ਹੈ, ਸਾਰੀ ਰਾਤ ਲੱਗੇ ਰਹਿੰਦੇ ਨੇ, ਬਹੁਤ ਮਿਹਨਤ ਕਰਦੇ ਨੇ ਇਹ ਹਨਾ। ਇਹਨਾਂ ਦੀ ਮਿਹਨਤ ਨੂੰ ਸਲਾਮ ਆ ਯਾਰ ਇਹਨਾਂ ਦੀ ਵੀ, ਹੈ ਸਲਾਮ ਆ ਨਾ। ਚੱਲ।